ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ। ਤਾਂ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਉਣੀ। ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਾਂ ਕੱਲ ਇੱਕ ਵੀਡੀਓ ਅਪਲੋਡ ਕੀਤੀ ਸੀ ਜਿਹਦੇ ਵਿੱਚ ਆਪਾਂ ਇਹ ਬੇਨਤੀਆਂ ਕੀਤੀਆਂ ਸੀ ਕਿ ਜੇਕਰ ਪੂਰਾ ਸਾਲ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠੇ, ਪੂਰਾ ਸਾਲ ਅੰਮ੍ਰਿਤ ਵੇਲਾ ਸੌਂ ਕੇ ਗਵਾ ਲਿਆ ਹੈ, ਤਾਂ ਫਿਰ ਘੱਟੋ ਘੱਟ ਇਸ ਮਹੀਨੇ ਦੇ ਵਿੱਚ ਅੰਮ੍ਰਿਤ ਵੇਲੇ ਜ਼ਰੂਰ ਉੱਠੀਏ, ਉੱਠ ਕੇ ਨਾਮ ਜਪੀਏ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈਏ। ਇਸ ਮਹੀਨੇ ਦੇ ਵਿੱਚ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਕਿਉਂ ਜ਼ਰੂਰੀ ਆ, ਇਹ ਸਾਰੀ ਗੱਲਬਾਤ ਆਪਾਂ ਉਸ ਵੀਡੀਓ ਦੇ ਵਿੱਚ ਦੱਸੀ ਆ। ਉਸ ਵੀਡੀਓ ਦੇ ਵਿੱਚ ਇਹ ਪੂਰੀ ਗੱਲ ਡਿਟੇਲ ਦੇ ਨਾਲ ਸਮਝਾਈ ਆ ਕਿ ਪੋਹ ਦਾ ਮਹੀਨਾ ਸ਼ਹਾਦਤਾਂ ਦਾ ਮਹੀਨਾ ਹੈ। ਇਸ ਮਹੀਨੇ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਕਈ ਪਿਆਰੇ ਸਿੱਖ ਸਿੰਘ ਸ਼ਹੀਦ ਹੋਏ। ਤਾਂ ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਨਾਮ ਜਪੀਏ, ਸੇਵਾ ਕਰੀਏ, ਸਿਮਰਨ ਕਰੀਏ, ਆਪਣੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈਏ, ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਈਏ, ਚਾਰ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਈਏ, ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈਏ। ਤੇ ਇਸ ਕਰਕੇ ਇਹ ਬੇਨਤੀਆਂ ਕੀਤੀਆਂ ਸਨ ਕਿ ਭਾਈ ਜੇ ਸਾਰਾ ਸਾਲ ਸੌਂ ਕੇ ਗਵਾ ਲਿਆ ਏ, ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠੇ, ਨਾਮ ਨਹੀਂ ਜਪਿਆ ਗਿਆ, ਤਾਂ ਘੱਟੋ ਘੱਟ ਇਹ ਮਹੀਨਾ ਹੀ ਸੰਭਾਲ ਲਈਏ। ਸਾਲ ਦਾ ਆਖਰੀ ਮਹੀਨਾ ਦਸੰਬਰ ਦਾ ਅਤੇ ਇਹ ਦੇਸੀ ਮਹੀਨਾ ਪੋਹ ਦਾ, ਇਹਦੇ ਵਿੱਚ ਆਪਾਂ ਅੰਮ੍ਰਿਤ ਵੇਲੇ ਉੱਠਣਾ ਹੈ, ਹਰ ਹਾਲ ਦੇ ਵਿੱਚ ਉੱਠਣਾ ਹੈ ਅਤੇ ਉੱਠ ਕੇ ਕੋਈ ਆਲਸ, ਕੋਈ ਸੁਸਤੀ ਨਹੀਂ, ਕੋਈ ਦੁਨਿਆਵੀ ਕੰਮ ਧੰਦੇ ਨਹੀਂ ਕਰਨੇ। ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਣਾ ਹੈ, ਗੁਰੂ ਚਰਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਗਵਾਉਣੀਆਂ ਨੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਲਗਵਾਉਣੀਆਂ ਨੇ। ਪਰ ਦੇਖੋ, ਅੰਮ੍ਰਿਤ ਵੇਲੇ ਅਸੀਂ ਤਾਂ ਉੱਠ ਪਾਵਾਂਗੇ ਜੇ ਅਸੀਂ ਰਾਤ ਦਾ ਵੇਲਾ ਸੰਭਾਲਾਂਗੇ, ਕਿਉਂਕਿ ਮਹਾਂਪੁਰਖ ਜੀ ਸਾਨੂੰ ਇਹ ਗੱਲ ਵਾਰ-ਵਾਰ ਸਮਝਾਉਂਦੇ ਆ ਕਿ ਜੇ ਭਾਈ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ, ਉੱਠ ਕੇ ਨਾਮ ਜਪਣਾ ਚਾਹੁੰਦੇ ਆ, ਤਾਂ ਫਿਰ ਰਾਤ ਦਾ ਵੇਲਾ ਸੰਭਾਲਣਾ ਪੈਣਾ, ਕਿਉਂਕਿ ਰਾਤ ਵੇਲੇ ਕੀਤਾ ਹੋਇਆ ਗੁਰਬਾਣੀ ਦਾ ਪਾਠ, ਰਾਤ ਵੇਲੇ ਜਪਿਆ ਹੋਇਆ ਨਾਮ ਉਹ ਫੁੱਲ ਆ ਜਿਹਨੂੰ ਅੰਮ੍ਰਿਤ ਵੇਲੇ ਦੇ ਵਿੱਚ ਫਲ ਲੱਗਦਾ ਹੈ। ਭਾਵ ਕਿ ਜੇਕਰ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸ਼ਬਦ ਜਾਪ ਕਰਦੇ ਹਾਂ, ਨਾਮ ਜਪਦੇ ਹਾਂ, ਤਾਂ ਫਿਰ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਸਾਡੇ ਲਈ ਬਹੁਤ ਆਸਾਨ ਹੋ ਜਾਂਦਾ ਹੈ। ਫਿਰ ਸਾਨੂੰ ਅਲਾਰਮ ਲਗਾਉਣ ਦੀ ਲੋੜ ਨਹੀਂ ਪੈਂਦੀ। ਜੇ ਅਲਾਰਮ ਲਗਾ ਕੇ ਵੀ ਸੁੱਤੇ ਹੋਵਾਂਗੇ ਨਾ, ਅਲਾਰਮ ਦੀ ਘੰਟੀ ਵੱਜਣ ਤੋਂ ਪਹਿਲਾਂ ਹੀ ਸਾਡੀ ਅੱਖ ਆਪਣੇ ਆਪ ਖੁੱਲ੍ਹ ਜਾਂਦੀ ਆ, ਆਪਣੇ ਆਪ ਜਾਗ ਆ ਜਾਂਦੀ ਆ। ਤਾਂ ਇਸ ਕਰਕੇ ਆਪਾਂ ਵੀ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ। ਜਿਵੇਂ ਸਾਰਾ ਹੀ ਸਾਲ ਸਾਡੇ ਲਈ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਆ, ਉਸੇ ਤਰ੍ਹਾਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਦਿਨ ਭਰ ਦੀਆਂ ਗਲਤੀਆਂ ਦੀ ਮਾਫੀ ਮੰਗਣੀ, ਦਿਨ ਭਰ ਦੇ ਵਿੱਚ ਜੋ ਦਾਤਾਂ ਮਾਲਕ ਨੇ ਦਿੱਤੀਆਂ ਨੇ ਉਹਨਾਂ ਦੇ ਲਈ ਸ਼ੁਕਰਾਨਾ ਕਰਨਾ ਅਤੇ ਅੰਮ੍ਰਿਤ ਵੇਲੇ ਦੀ ਅਰਦਾਸ ਬੇਨਤੀ ਕਰਨੀ। ਭਾਵ ਕਿ ਜੋ ਵੀ ਗੁਰਬਾਣੀ ਦਾ ਪਾਠ ਕਰਨਾ, ਸ਼ਬਦ ਜਾਪ ਕਰਨਾ, ਜਿੰਨਾ ਕੁ ਵੀ ਨਾਮ ਜਪਣਾ ਹੈ ਨਾ, ਅਰਦਾਸ ਬੇਨਤੀ ਇਹੋ ਕਰਨੀ ਵੀ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ, ਤਾਂ ਸਾਡਾ ਅੰਮ੍ਰਿਤ ਵੇਲਾ ਜ਼ਰੂਰ ਪੱਕਾ ਹੋ ਜਾਂਦਾ ਹੈ। ਸਾਨੂੰ ਅੰਮ੍ਰਿਤ ਵੇਲੇ ਉੱਠਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਤਾਂ ਇਸ ਲਈ ਆਪਾਂ ਰੋਜ਼ ਰਾਤ ਨੂੰ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰਕੇ ਸੌਣਾ ਹੈ, ਖਾਸ ਕਰਕੇ ਇਸ ਮਹੀਨੇ ਦੇ ਵਿੱਚ ਤਾਂ ਜ਼ਰੂਰ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਇਸ ਮਹੀਨੇ ਦੇ ਵਿੱਚ ਪੂਰੀ ਪੂਰੀ ਰਾਤ ਜਾਗ ਕੇ ਸਿਮਰਨ ਕਰਦੀਆਂ ਨੇ, ਨਾਮ ਜਪਦੀਆਂ ਨੇ। ਤਾਂ ਆਪਾਂ ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਘੰਟਾ, ਇੱਕ ਘੰਟਾ ਨਾਮ ਜਪ ਲਈਏ, ਸਿਮਰਨ ਕਰ ਲਈਏ, ਤਾਂ ਇਹਦੇ ਵਿੱਚ ਸਾਡਾ ਹੀ ਭਲਾ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੂੰ ਪਿਆਰ ਕਰਨ ਵਾਲੀਆਂ, ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੰਗ ਰਤੜੀਆਂ ਰੂਹਾਂ ਬਿਨਾਂ ਸਵਾਰਥ, ਬਿਨਾਂ ਕਿਸੇ ਮੰਗ ਤੋਂ, ਬਿਨਾਂ ਕਿਸੇ ਲਾਲਚ ਤੋਂ ਨਾਮ ਜਪ ਰਹੀਆਂ ਨੇ। ਆਪਾਂ ਨਾਮ ਜਪਣਾ ਹੈ, ਇਹਦੇ ਵਿੱਚ ਸਾਡਾ ਹੀ ਭਲਾ ਹੁੰਦਾ ਹੈ। ਤਾਂ ਆਪਾਂ ਵੀ ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ। ਅੰਮ੍ਰਿਤ ਵੇਲੇ ਉੱਠ ਕੇ ਵੀ ਗੁਰਬਾਣੀ ਦਾ ਪਾਠ ਕਰਨਾ ਹੈ। ਦਿਨ ਦੇ ਵਿੱਚ ਜੋ ਸਮਾਂ ਸਾਨੂੰ ਮਿਲਦਾ ਹੈ ਨਾ, ਵੀ ਜਿਵੇਂ ਆਪਾਂ ਕੰਮਕਾਰ ਕੀਤੇ, ਥੋੜ੍ਹੀ ਦੇਰ ਦੇ ਲਈ ਵੀ ਵਿਹਲੇ ਹੋਏ, ਤਾਂ ਕੋਈ ਇੱਧਰ ਉੱਧਰ ਦੀ ਗੱਲ ਨਹੀਂ ਕਰਨੀ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੀ ਬੁਰਾਈ ਨਹੀਂ ਕਰਨੀ, ਟੀ ਵੀ ਮੋਬਾਈਲ ਨੂੰ ਘੱਟ ਕਰ ਦਈਏ। ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਨਾਮ ਜਪੀਏ, ਸਾਡਾ ਹੀ ਭਲਾ ਹੋਵੇਗਾ, ਸਾਡੇ ਹੀ ਕਰਮ ਮਾਂਜੇ ਜਾਣਗੇ, ਅਸੀਂ ਹੀ ਗੁਰੂ ਚਰਨਾਂ ਦੇ ਨੇੜੇ ਹੋਵਾਂਗੇ, ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋਵੇਗੀ ਜੇ ਅਸੀਂ ਨਾਮ ਜਪਾਂਗੇ, naam simran ਕਰਾਂਗੇ। ਤਾਂ ਫਿਰ ਇਸ ਮਹੀਨੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਲੇਖੇ ਦੇ ਵਿੱਚ ਲਾਉਣਾ ਹੈ। ਅਤੇ ਜੋ ਭੈਣ ਭਰਾ ਕਹਿ ਦਿੰਦੇ ਵੀ ਸਾਡੇ ਤੋਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਨਹੀਂ ਜਪਿਆ ਜਾਂਦਾ, ਪਹਿਲੀਆਂ ਬੇਨਤੀਆਂ ਤਾਂ ਇਹ ਆ, ਜਿਵੇਂ ਆਪਾਂ ਪਹਿਲਾਂ ਬੇਨਤੀ ਕੀਤੀ ਕਿ ਭਾਵੇਂ ਅਸੀਂ ਇਸ ਸਾਲ ਦੇ ਗਿਆਰਾਂ ਮਹੀਨੇ ਅੰਮ੍ਰਿਤ ਵੇਲੇ ਸੌਂ ਕੇ ਗਵਾ ਲਿਆ, ਆਪਣੇ ਕੰਮਾਂ ਕਾਰਾਂ ਵਿੱਚ ਗਵਾ ਲਿਆ, ਪਰ ਇਸ ਮਹੀਨੇ ਦੇ ਵਿੱਚ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ, ਨਾਮ ਜ਼ਰੂਰ ਜਪਣਾ ਹੈ।
ਪਰ ਜੇਕਰ ਕੋਈ ਕਹਿੰਦਾ ਹੈ ਕਿ ਮਜਬੂਰੀ ਆ, ਅਸੀਂ ਨਾਮ ਜ਼ਿਆਦਾ ਜਪਣਾ ਚਾਹੁੰਦੇ ਹਾਂ ਪਰ ਸਮਾਂ ਘੱਟ ਮਿਲਦਾ ਹੈ, ਤਾਂ ਉਹਨਾਂ ਦੇ ਅੱਗੇ ਬੇਨਤੀਆਂ ਕਿ ਇੱਕ ਵਾਰੀ ਸਵੇਰੇ ਉੱਠ ਕੇ ਅੱਧਾ ਘੰਟਾ, ਇੱਕ ਘੰਟਾ, ਡੇਢ ਘੰਟਾ ਜਿੰਨਾ ਵੀ ਸਮਾਂ ਕੱਢ ਸਕਦੇ ਹਾਂ, ਪਿਆਰ ਸਤਿਕਾਰ ਦੇ ਨਾਲ ਬੈਠ ਕੇ ਨਾਮ ਜਪਣਾ, ਗੁਰਬਾਣੀ ਦਾ ਪਾਠ ਕਰਨਾ, ਫਿਰ ਆਪਣੇ ਕੰਮਕਾਰ ਕਰਨੇ ਸ਼ੁਰੂ ਕਰ ਦੇਣੇ। ਕੰਮਕਾਰ ਕਰਦਿਆਂ ਹੋਇਆਂ ਵੀ ਨਾਮ ਜਪ ਸਕਦੇ ਹਾਂ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ, ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹਾਂ। ਅਤੇ ਜੇਕਰ ਸਵੇਰੇ ਜ਼ਿਆਦਾ ਜਪਣਾ ਚਾਹੁੰਦੇ ਸੀ ਪਰ ਕੰਮਾਂ ਕਾਰਾਂ ਕਰਕੇ, ਕਿਸੇ ਵੀ ਮਜਬੂਰੀ ਕਰਕੇ ਨਾਮ ਨਹੀਂ ਜਪਿਆ ਗਿਆ, ਤਾਂ ਉਹ ਕੋਟਾ ਆਪਾਂ ਰਾਤ ਨੂੰ ਪੂਰਾ ਕਰ ਸਕਦੇ ਹਾਂ। ਰਾਤ ਦਾ ਵੇਲਾ ਤਾਂ ਸਾਡੇ ਕੋਲ ਆ ਨਾ, ਰਾਤ ਨੂੰ ਆਪਾਂ ਦਿਨ ਭਰ ਦੇ ਸਾਰੇ ਕੰਮਕਾਰ ਕਰਕੇ ਵਿਹਲੇ ਹੋਏ ਹੁੰਦੇ ਹਾਂ, ਮਨ ਦੇ ਉੱਤੇ ਕੋਈ ਬੋਝ ਚਿੰਤਾ ਵੀ ਨਹੀਂ ਹੁੰਦੀ, ਤਾਂ ਫਿਰ ਰਾਤ ਦਾ ਵੇਲਾ ਵੱਧ ਤੋਂ ਵੱਧ ਸੰਭਾਲ ਲਈਏ। ਰਾਤ ਨੂੰ ਸੌਣ ਲੱਗਿਆਂ, ਸੌਣ ਤੋਂ ਤੁਰੰਤ ਪਹਿਲਾਂ ਆਪਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਪਰ ਪਹਿਲਾਂ ਪਹਿਲਾਂ ਆਪਾਂ ਮੂਲ ਮੰਤਰ ਜੀ ਦਾ ਜਾਪ ਕਰ ਲਈਏ। ਜੇ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਹਾਂ ਤਾਂ ਕੋਈ ਵੀ ਗੁਰਬਾਣੀ ਦਾ ਪਾਠ ਕਰ ਲਓ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਹੀ ਬਾਣੀ ਬੜੀ ਪਵਿੱਤਰ ਆ, ਬੜੀ ਮਹਾਨ ਆ, ਬੜੀ ਤਾਕਤਵਰ ਆ। ਇਹ ਨਹੀਂ ਆ ਵੀ ਇੱਕ ਪਾਠ ਕੀਤਾ ਉਹਦੇ ਵਿੱਚ ਤਾਕਤ ਜ਼ਿਆਦਾ ਹੈ, ਇੱਕ ਵਿੱਚ ਘੱਟ, ਨਾ। ਸਤਿਗੁਰ ਸੱਚੇ ਪਾਤਸ਼ਾਹ ਦੀ ਸਾਰੀ ਹੀ ਬਾਣੀ ਬੜੀ ਤਾਕਤਵਰ ਆ, ਬੜੀ ਮਹਾਨ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇੱਕ ਇੱਕ ਅੱਖਰ ਸਾਡੀ ਜ਼ਿੰਦਗੀ ਨੂੰ ਬਦਲਦਾ ਹੈ। ਇੱਕ ਅੱਖਰ ਵੀ ਨੇਮ ਦੇ ਨਾਲ ਅਸੀਂ ਜਪਣਾ ਸ਼ੁਰੂ ਕਰ ਦਈਏ, ਸ਼ਰਧਾ ਭਾਵਨਾ ਨਾਲ ਜਪਣਾ ਸ਼ੁਰੂ ਕਰ ਦਈਏ, ਤਾਂ ਵੀ ਸਾਡਾ ਭਲਾ ਹੋ ਜਾਵੇਗਾ। ਤਾਂ ਗੁਰਬਾਣੀ ਦਾ ਪਾਠ ਕਰਨਾ ਹੈ, ਨਾਮ ਜਪਣਾ ਹੈ, ਗੁਰੂ ਘਰ ਜਾ ਕੇ ਵੱਧ ਤੋਂ ਵੱਧ ਸੇਵਾ ਕਰਨੀ ਆ, ਜਿੱਥੇ ਵੀ ਕੋਈ ਲੋੜਵੰਦ ਦਿਸਦਾ ਹੈ ਉਹਦਾ ਭਲਾ ਕਰਨਾ ਹੈ। ਪਤਾ ਨਹੀਂ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਸ ਤਰੀਕੇ ਦੇ ਨਾਲ ਸਾਡੇ ਤੋਂ ਸੇਵਾ ਕਰਵਾਉਣੀ ਹੋਵੇ, ਕਿਹੜੀ ਸੇਵਾ ਕਰਵਾਉਣੀ ਹੋਵੇ। ਤਾਂ ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਸੇਵਾ, ਸਿਮਰਨ, ਨਾਮ ਜਪਣਾ ਹੈ। ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਗੁਰਬਾਣੀ ਦਾ ਪਾਠ ਨਹੀਂ ਕਰਨਾ, ਮੂਲ ਮੰਤਰ ਜੀ ਦਾ ਜਾਪ ਕਰੋ। ਆਓ ਇੱਕ ਵਾਰ ਸਾਰੇ ਜਾਣੇ ਰਲ ਕੇ ਮੂਲ ਮੰਤਰ ਜੀ ਦਾ ਜਾਪ ਕਰੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਸੇ ਤਰ੍ਹਾਂ ਮੂਲ ਮੰਤਰ ਜੀ ਦਾ ਜਾਪ ਕਰਨਾ, ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ ਕਰਦਿਆਂ ਕਰਦਿਆਂ ਸੌਣਾ ਹੈ। ਜਿੰਨੀ ਦੇਰ ਤੱਕ ਨੀਂਦ ਨਹੀਂ ਨਾ ਆਉਂਦੀ, ਓਨੀ ਦੇਰ ਤੱਕ ਨਾਮ ਜਪਦਿਆਂ ਜਪਦਿਆਂ ਸੌਂ ਜਾਣਾ ਹੈ। ਜਿੰਨਾ ਨਾਮ ਜਪਾਂਗੇ ਓਨਾ ਹੀ ਸਾਡਾ ਭਲਾ ਹੋਵੇਗਾ, ਓਨਾ ਹੀ ਅਸੀਂ ਗੁਰੂ ਚਰਨਾਂ ਦੇ ਨੇੜੇ ਹੋਵਾਂਗੇ, ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਤੇ ਮਿਹਰਬਾਨ ਹੋਣਗੇ। ਤਾਂ ਫਿਰ ਆਓ ਇਹ ਪੋਹ ਦਾ ਮਹੀਨਾ ਦਿਨ ਵੇਲੇ ਵੀ ਨਾਮ ਜਪਣਾ ਹੈ, ਅੰਮ੍ਰਿਤ ਵੇਲਾ ਵੀ ਸੰਭਾਲਣਾ ਹੈ ਅਤੇ ਰਾਤ ਦਾ ਵੇਲਾ ਵੀ ਨਹੀਂ ਗਵਾਉਣਾ। ਰਾਤ ਵੇਲੇ ਜਿੰਨਾ ਹੋ ਸਕੇ ਸੌਣ ਤੋਂ ਪਹਿਲਾਂ ਨਾਮ ਜਪਦਿਆਂ ਜਪਦਿਆਂ ਸੌਣਾ ਹੈ। ਇਹ ਮਹੀਨਾ ਨਾਮ ਜਪ ਜਪ ਕੇ ਆਪਾਂ ਆਪਣਾ ਅੰਮ੍ਰਿਤ ਵੇਲਾ ਪੱਕਾ ਕਰ ਲਈਏ, ਅੰਮ੍ਰਿਤ ਵੇਲੇ ਦਾ ਨਾਮ ਪੱਕਾ ਕਰ ਲਈਏ, ਤਾਂ ਦੇਖਣਾ ਜਿਸ ਦਿਨ ਅੰਮ੍ਰਿਤ ਵੇਲਾ ਪੱਕਾ ਹੋ ਗਿਆ, ਅੰਮ੍ਰਿਤ ਵੇਲੇ ਦਾ ਨਾਮ ਪੱਕਾ ਹੋ ਗਿਆ, ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਬਖਸ਼ਿਸ਼ ਦੇ ਖਾਤੇ ਖੋਲ੍ਹ ਕੇ ਸਾਡੇ ਸਾਰੇ ਮਾੜੇ ਕਰਮ ਪਾਪ ਬਖਸ਼ ਸਕਦੇ ਆ। ਤੇ ਫਿਰ ਆਓ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠੀਏ, ਅਤੇ ਅੰਮ੍ਰਿਤ ਵੇਲੇ ਤਾਂ ਹੀ ਉੱਠਾਂਗੇ ਜੇ ਰਾਤ ਦਾ ਵੇਲਾ ਸੰਭਾਲਾਂਗੇ।